ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਹੈ ਜੀ ਚਾਰ ਜਨਵਰੀ ਦੇ ਮੌਸਮ ਦਾ ਸੂਰਤੇਹਾਲ। ਕੱਲ੍ਹ ਜਿਹੜੀ ਵੀਡੀਓ ਤੁਹਾਡੇ ਰੂਬਰੂ ਕੀਤੀ ਗਈ ਸੀ, ਉਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਗਿਆ ਸੀ ਕਿ ਇਹ ਕਿਸ ਰੋਡ ਦੀ, ਕਿਸ ਸਥਾਨ ਦੀ ਵੀਡੀਓ ਕੈਪਚਰ ਕੀਤੀ ਗਈ ਹੈ, ਜਿਹਦੇ ਜਵਾਬ ਬਹੁਤ ਸਾਰੇ ਸੱਜਣਾਂ ਵੱਲੋਂ ਦਿੱਤੇ ਗਏ, ਜਿਨ੍ਹਾਂ ਦਾ ਮੈਂ ਦਿਲੋਂ ਧੰਨਵਾਦੀ ਹਾਂ। ਦੇਸ਼ ਵਿਦੇਸ਼ ਵਿੱਚ ਕਮੈਂਟ ਮੈਨੂੰ ਪ੍ਰਾਪਤ ਹੋਏ। ਸੋ ਇਸ ਵੀਡੀਓ ਬਾਬਤ ਵੀ ਤੁਸੀਂ ਜੱਜਮੈਂਟ ਕਰਨੀ ਕਿ ਇਹ ਵੀਡੀਓ ਕਿਸ ਜਗ੍ਹਾ ਦੀ ਹੈ। ਇਸ ਵੀਡੀਓ ਨੂੰ ਜੱਜਮੈਂਟ ਕਰਨ ਵਾਲੇ ਸੱਜਣਾਂ ਦਾ ਨਾਂ ਵੀ ਮੈਂ ਅਗਲੀ ਆਉਣ ਵਾਲੀ ਵੀਡੀਓ 'ਚ ਜ਼ਰੂਰ ਨਸ਼ਰ ਕਰਾਂਗਾ। ਸੋ ਜਿਨ੍ਹਾਂ ਨੇ ਕੱਲ੍ਹ ਵੀਡੀਓ ਤੋਂ ਕਮੈਂਟ ਕੀਤੇ ਸੀ, ਉਹਨਾਂ ਸੱਜਣਾਂ ਵਿੱਚ ਜਿਹੜੇ ਟੌਪ 'ਤੇ ਸਾਡੇ ਸਾਥੀ ਰਹੇ ਆ, ਉਹ ਸਨ ਬਲਵੀਰ ਸੰਘਾ ਜੀ, ਜਿਨ੍ਹਾਂ ਨੇ ਸਹੀ ਜਵਾਬ ਦਿੱਤਾ, ਅਤੇ ਦੂਸਰੇ ਨੰਬਰ 'ਤੇ ਹਰਜੀਤ ਸਿੰਘ ਜੀ, ਹਰਜੀਤ ਲਾਲ ਜੀ। ਉਹਨਾਂ ਦਾ ਕਮੈਂਟ ਵੀ ਸਹੀ ਪਾਇਆ ਗਿਆ। ਸੋ ਦੋ ਸੱਜਣ ਸਨ ਜਿਨ੍ਹਾਂ ਨੇ ਬਿਲਕੁਲ ਮੇਰੀ ਵੀਡੀਓ ਨੂੰ ਸਹੀ ਜੱਜਮੈਂਟ ਕੀਤਾ। ਹੁਣ ਅੱਜ ਦੀ ਵੀਡੀਓ ਤੁਸੀਂ ਜੱਜਮੈਂਟ ਕਰਨੀ ਹੈ ਕਿ ਇਹ ਵੀਡੀਓ ਕਿਸ ਸਥਾਨ ਤੋਂ ਲਈ ਗਈ ਹੈ।
ਨਾਲ ਦੀ ਨਾਲ ਹੀ ਸੱਜਣਾਂ ਨੂੰ ਗੁਜ਼ਾਰਿਸ਼ ਹੈ, ਜਿਹੜੇ ਵੀ ਮੇਰੀ ਇਸ ਵੀਡੀਓ ਨੂੰ ਵਾਚ ਰਹੇ ਆ, ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜ਼ਰੂਰ ਕਰਦਿਆ ਕਰੋ, ਤਾਂ ਕਿ ਇਹ ਵੀਡੀਓ ਹੋਰ ਵੀ ਦੁਰੇਡੇ ਦੂਰ ਦੁਰੇਡੇ ਅੱਪੜ ਸਕੇ, ਹੋਰ ਵੀ ਮੇਰੇ ਵੀਰ ਅੱਜ ਦੇ ਮੌਸਮ ਤੋਂ ਜਾਣੂ ਹੋ ਸਕਣ। ਇਹ ਆਪਣੇ ਪਿੰਡ ਦਾ ਮੌਸਮ ਦਾ ਸੂਰਤੇਹਾਲ ਹੈ ਜੀ। ਇੰਨੀ ਸੰਘਣੀ ਧੁੰਦ ਕਿ ਪੰਜ ਚਾਰ ਮੀਟਰ ਤੋਂ ਵੀ ਦੇਖਣਾ ਬਿਲਕੁਲ ਅਸੰਭਵ ਹੈ। ਚਲੋ ਇਹ ਤਾਂ ਹੋਣਾ ਹੀ ਸੀ, ਕਿਉਂ ਠੰਡ ਦੇ ਦਿਨ ਚੱਲ ਰਹੇ ਆ। ਬਹੁਤ ਦੇਰ ਤੋਂ ਠੰਡ ਦਾ ਇੰਤਜ਼ਾਰ ਸੀ, ਤੋ ਠੰਡ ਨੇ ਤਿੰਨ ਜਨਵਰੀ ਤੋਂ ਜਿਹੜੇ ਆ ਆਪਣੇ ਰੰਗ ਉਹ ਦਿਖਾਉਣੇ ਸ਼ੁਰੂ ਕੀਤੇ ਆ। ਸੋ ਇੱਕ ਵਾਰ ਫਿਰ ਦੁਬਾਰਾ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਨਾਲ ਦੀ ਨਾਲ ਲਾਈਕ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬ ਦਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰ ਫਿਰ ਧੰਨਵਾਦ ਹੈ ਜੀ।